ਰਹਿ ਰਹੇ ਹੋ ਤੁਸੀਂ, ਤੁਸੀਂ ਭਾਰਤ ਆਜ਼ਾਦ ਵਿੱਚ ਨਹੀਂ ਰਹਿ ਤੁਸੀਂ ਰਹਿ ਰਹੇ ਕੋਈ। ਇਹ ਕੋਈ ਤਰੀਕਾ ਥੋੜਾ ਕੋਈ।
ਹਰ ਇੱਕ ਬੰਦੇ ਤੋਂ ਡਰਦੀ ਫਿਰਦੀ, ਜੱਟਾਂ ਤੋਂ ਕੀ ਡਰਨਾ ਹੈ? ਹੈਂ? ਤੇਰੇ ਕੋਲ ਇੰਨਾ ਅਸਲਾ ਸਭ ਕੁਝ, ਤੇਰੇ ਕੋਲ ਦੁਨੀਆ ਭਰ ਦਾ ਤੇਰੇ ਕੋਲ ਸਮਾਨ ਹੈ, ਆਰਮੀ ਫੋਰਸ ਕਿੰਨੀ ਕੋ ਤੇਰੇ ਕੋਲ ਹੈ? ਫਿੱਟੇ ਮੈਂ ਜਿੱਲਾ ਸਰਕਾਰ ਦੇ। ਆ ਦੇਖੋ ਨਾ, ਇਹ ਤਾਂ ਇਹਦਾ ਮਤਲਬ ਜੱਟ ਕੀ ਕਰਨ, ਜੱਟ ਕਿਉਂ ਨਾ ਜਾਣ, ਜੱਟ ਖੇਤਾਂ ਚੋਂ ਜਾਣਗੇ ਤਾਂ ਨਾ ਪਹੁੰਚੇ ਸਰ, ਨਾ ਬਦਲ ਜਾਏ, ਦਿੱਲੀ ਤੱਕ ਜਾਣਗੇ।
उन्नीस सौ सैंतालीस वाला सीन बना दिया इन्हें। और जिस तरह के पाकिस्तान इंडिया अलग अलग हो तो पैदल जाना पैदल आना, रिश्तेदारी में जाना था भी रुके बैठे हम।
ਅਸੀਂ ਤਾਂ ਅਸੀਂ ਤਾਂ ਇਹ ਦੇਖ ਰਹੇ ਹਾਂ ਵੀ ਜਿਸ ਤਰ੍ਹਾਂ ਇਹ ਮਹਿਸੂਸ ਹੁੰਦਾ ਵੀ ਪੰਜਾਬ ਜਿਹੜਾ ਹਿੰਦੁਸਤਾਨ ਦਾ ਹਿੱਸਾ ਨਹੀਂ, ਪੰਜਾਬੀਆਂ ਨੂੰ ਆਪਾਂ ਹਿੰਦੁਸਤਾਨ ਦੇ ਵਿੱਚ ਜਾਣ ਆਉਣ ਤੋਂ ਰੋਕਿਆ ਜਾ ਰਿਹਾ ਬਿਨਾਂ ਮਤਲਬ ਤੋਂ। ਦੇਖੋ, ਕਿਸਾਨਾਂ ਦਾ ਜੇ ਅੰਦੋਲਨ ਹੈ, ਉਹ ਆਪਣੀ ਮੰਗਾਂ ਵਾਸਤੇ, ਜਾਇਜ਼ ਮੰਗਾਂ ਵਾਸਤੇ ਰੌਲਾ ਪਾਉਂਦੇ ਨੇ। ਉਹਨਾਂ ਨੂੰ ਮੰਨਣ ਦੀ ਬਜਾਏ ਆਮ ਪਬਲਿਕ ਨੂੰ ਪਰੇਸ਼ਾਨ ਕਰਨ ਵਾਸਤੇ ਬਿਲਕੁਲ ਬਾਰਡਰ ਸੀਲ ਕਰ ਦਿੱਤਾ ਗਿਆ। ਹੁਣ ਜਿਹੜੇ ਲੋਕ ਰਿਸ਼ਤੇਦਾਰੀਆਂ ਵਿੱਚ ਇੱਧਰ ਉੱਧਰ ਗਏ ਆਏ ਹੋਏ ਨੇ, ਕਿੰਨੀ ਪਰੇਸ਼ਾਨੀ। ਅਸੀਂ ਤਿੰਨ ਕਿਲੋਮੀਟਰ ਤੋਂ ਬੀਬੀਆਂ ਪੈਦਲ ਤੁਰ ਕੇ ਆ ਰਹੀਆਂ ਨੇ, ਅੱਗੋਂ ਆਣ ਕੇ ਬਾਰਡਰ ਸੀਲ ਕੀਤਾ, ਲੰਘਣ ਨੂੰ ਥਾਂ ਨਹੀਂ ਛੱਡਿਆ ਹੈ ਕੋਈ। ਦੱਸੋ ਵੀ ਇਹ ਪਾਕਿਸਤਾਨ ਤੇ ਹਿੰਦੁਸਤਾਨ ਦਾ ਬਾਰਡਰ ਜਾਂ ਚੀਨ ਦਾ ਜਾਂ ਹਿੰਦੁਸਤਾਨ ਦਾ ਬਾਰਡਰ ਕਿ ਹੁਣ ਤਾਂ ਪੱਕੇ ਤੌਰ ਤੇ ਇਸ ਤਰ੍ਹਾਂ ਸੀਲ ਕੀਤਾ ਜਾ ਰਿਹਾ ਵੀ ਜੇ ਪੰਜਾਬ ਦਾ ਹਿੰਦੁਸਤਾਨ ਦੇ ਨਾਲ ਕੋਈ ਸੰਬੰਧ ਨਹੀਂ। ਸਰਕਾਰ ਨੂੰ ਚਾਹੀਦਾ ਤਾਂ ਸਿੱਧਾ ਡਿਕਲੇਅਰ ਕਰ ਦੇਣ ਵੀ ਪੰਜਾਬ ਸਾਡੇ ਤੇ ਸਾਡੇ ਨਾਲ ਪੰਜਾਬ ਦਾ ਕੋਈ ਸੰਬੰਧ ਨਹੀਂ, ਇਸ ਕਰਕੇ ਨਾ ਪੰਜਾਬ ਸਾਡੇ ਵਿੱਚ ਆ ਤੇ ਨਾ ਅਸੀਂ ਪੰਜਾਬ 'ਚ ਜਾਈਏ, ਤੇ ਸਿਆਪਾ ਮੁੱਕੇ ਰੋਜ਼ ਰੋਜ਼ ਦਾ। ਕਿਉਂ ਇਹ ਪੰਜਾਬੀਆਂ ਨੂੰ ਮਤਲਬ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ? ਪੰਜਾਬੀਆਂ ਨੇ ਅਹਿਸਾਸ ਕੀਤਾ ਜਾ ਰਿਹਾ ਕਿ ਤੁਸੀਂ ਗੁਲਾਮ ਦੇਸ਼ ਦੇ ਵਿੱਚ ਰਹਿ ਰਹੇ ਹੋ, ਤੁਸੀਂ ਤੁਸੀਂ ਭਾਰਤ ਆਜ਼ਾਦ ਵਿੱਚ ਨਹੀਂ ਰਹਿ ਤੁਸੀਂ ਰਹਿ ਰਹੇ ਕੋਈ। ਇਹ ਕੋਈ ਤਰੀਕਾ ਥੋੜਾ ਕੋਈ।
ਹਰ ਇੱਕ ਬੰਦੇ ਤੋਂ ਡਰਦੀ ਫਿਰਦੀ, ਜੱਟਾਂ ਤੋਂ ਕੀ ਡਰਨਾ ਹੈ? ਹੈਂ? ਤੇਰੇ ਕੋਲ ਇੰਨਾ ਅਸਲਾ ਸਭ ਕੁਝ, ਤੇਰੇ ਕੋਲ ਦੁਨੀਆ ਭਰ ਦਾ ਤੇਰੇ ਕੋਲ ਸਮਾਨ ਹੈ, ਆਰਮੀ ਫੋਰਸ ਕਿੰਨੀ ਕੋ ਤੇਰੇ ਕੋਲ ਹੈ? ਫਿੱਟੇ ਮੈਂ ਜਿੱਲਾ ਸਰਕਾਰ ਦੇ।
ਵਾਲਾ ਸੀਨ ਬਣਾ ਦਿਆ ਜੀ, ਪੈਦਲ ਜਾਣਾ ਪੈਦਲ ਆਣਾ,
ਆ ਦੇਖੋ ਨਾ, ਇਹ ਤਾਂ ਇਹਦਾ ਮਤਲਬ ਜੱਟ ਕੀ ਕਰਨ, ਜੱਟ ਕਿਉਂ ਨਾ ਜਾਣ, ਜੱਟ ਖੇਤਾਂ ਚੋਂ ਜਾਣਗੇ ਤਾਂ ਨਾ ਪਹੁੰਚੇ ਸਰ, ਨਾ ਬਦਲ ਜਾਏ, ਦਿੱਲੀ ਤੱਕ ਜਾਣਗੇ, ਜੋ ਮਰਜ਼ੀ ਹੋ ਜਾਏ।
ਜ਼ਿਆਦਾ ਮੂਡ ਬਣੂਗਾ ਜੀ, ਜ਼ਿਆਦਾ ਮੂਡ ਬਣੂਗਾ। ਜਿੱਦਾਂ ਜਿੱਦਾਂ ਇਹ ਰੋਕੇ ਜਾਓਗੇ ਉਦੋਂ ਹੀ ਮ- ਕਿਸਾਨਾਂ ਦਾ ਮੂਡ ਜ਼ਿਆਦਾ ਬਣੂਗਾ।
आप कहाँ से रहने वाले हो?
मैं मेरा गांव बनारसी है, खनौरी से तीन किलोमीटर बैक साइड में हरियाणा के बॉर्डर पे पड़ गए हम। और जितना भी ये ज़्यादा बैरिकेड करेंगे इतनी संगत ज़्यादा आवेगी। उन्नीस सौ सैंतालीस वाला सीन बना दिया इन्हें। और जिस तरह के पाकिस्तान इंडिया अलग अलग हो तो पैदल जाना पैदल आना, रिश्तेदारी में जाना।